ਜੇ ਕੁਝ ਲੋਚੇ ਮਨ ਵਿੱਚ ਸੱਜਣਾ, ਉੱਦਮ ਕਰੀਂ ਜ਼ਰੂਰ। ਬਿਨ ਉੱਦਮ ਦੇ ਹੱਥ ਸੱਖਣੇ ਰਹਿਸੈ, ਉੱਦਮ ਥੀ ਭਰਪੂਰ। ਜੇ ਚਾਹੇਂ ਪੁੱਜਣਾ ਮੰਜ਼ਲਾਂ ਤੇ, ਵਗੀਂ ਜਿਵੇਂ ਦਰਿਆ। ਤੋਰ ਨਿਰੰਤਰ ਨਾ ਜ਼ਿੰਦਗੀ ਦਾ, ਮੌਤ ਕਦਮ ਰੁਕਿਆਂ। ਜੇ ਕਿਧਰੇ ਹਾਰਾਂ ਲੱਕ ਤੋੜਨ, ਮਨ ਹੋ ਜਾਏ ਨਿਰਾਸ਼। ਜ਼ਿੰਦਗੀ ਜਾਣੀ ਘੋਲ ਲੰਬੇਰਾ, ਜਿੱਤ ਵਿੱਚ ਰੱਖ ਵਿਸ਼ਵਾਸ। ਜੇ ਕਿਧਰੇ ਮਨ ਦੇ ਅੰਬਰ ਤੇ ਛਾਏ ਘੋਰ ਉਦਾਸੀ, ਮਨ ਦਾ ਮਾਲਕ ਬਣਨ ਨਾ ਦੇਵੀਂ, ਇਹ ਤੇਰੀ ਦਾਸੀ। ਤੇਰੇ ਮਨ ਵਿੱਚ ਰੌਸ਼ਨ ਸੂਰਜ ਚੰਦਰਮਾ ਤੇ ਤਾਰੇ, ਕਦਮਾਂ ਦੇ ਵਿੱਚ ਮੰਜ਼ਿਲ ਤੇਰੇ, ਸਮਝ ਲਵੇਂ ਜੇ ਪਿਆਰੇ। ਤੇਰੇ ਖਿੜਨ ਤੇ ਜੱਗ ਨੇ ਖਿੜਨਾ, ਮੁਰਝਾਇਆਂ ਮੁਰਝਾਵੇ। ਵੰਡ ਸੁਗੰਧੀਆਂ ਪ੍ਰੀਤ ਸੁਨੇਹੇ, ਨਿੱਘੇ ਪਿਆਰ ਕਲਾਵੇ। ਸਿਦਕ ਲਗਨ ਤੇ ਤਕੜੇ ਖੰਭੀਂ, ਉੱਡਣਾ ਉੱਚ ਅਸਮਾਨੀ। ਥਲ ਸਾਗਰ ਵੀ ਰੋਕ ਨਾ ਸਕਣ, ਤੇਰੀ ਸਹਿਜ ਰਵਾਨੀ। ਜੇ ਕੁਝ ਲੋਚੇ ਮਨ ਵਿੱਚ ਸੱਜਣਾ, ਉੱਦਮ ਕਰੀਂ ਜ਼ਰੂਰ। ਬਿਨ ਉੱਦਮ ਦੇ ਹੱਥ ਸੱਖਣੇ ਰਹਿਸੈ, ਉੱਦਮ ਥੀ ਭਰਪੂਰ, ਉੱਦਮ ਥੀ ਭਰਪੂਰ। ਇਹ ਕਵਿਤਾ ਉੱਦਮ ਕਰੀਂ ਜ਼ਰੂਰ ਬਲਦੇਵ ਸਿੰਘ ਜੀ ਦੀਆਂ ਲਾਈਨਾਂ ਸੀਗੀਆਂ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਅਤੇ ਇੱਦਾਂ ਹੀ ਅੱਜ ਮਨ ਦੇ ਵਿੱਚ ਹੋਇਆ ਕਿ ਨਾ ਵੀ ਹੁਸੈਨੀਵਾਲਾ ਬਾਰਡਰ 'ਤੇ ਦੋਵਾਂ ਮੁਲਕਾਂ ਦੀ ਇੱਕ ਸਾਂਝੀ ਜਿਹੜੀ ਪਰੇਡ ਹੁੰਦੀ ਆ, ਉਹ ਦੇਖੀ ਜਾਵੇ। ਤਾਂ ਮੈਂ ਗਿਆ ਉੱਥੇ ਅਤੇ ਪਰੇਡ ਵੇਖਣ ਦੇ ਵਾਸਤੇ। ਭਾਰਤ ਆ ਨਾ ਜਿਹੜਾ ਆਪਣਾ ਭਾਰਤ ਦਾ ਬਾਰਡਰ ਦੀ ਆਪਾਂ ਜੇ ਗੱਲ ਕਰੀਏ ਤਾਂ ਲਗਭਗ ਪੰਦਰਾਂ ਹਜ਼ਾਰ ਦੋ ਸੌ ਕਿਲੋਮੀਟਰ ਲੰਬਾ ਅਤੇ ਇਹ ਸੱਤ ਦੇਸ਼ਾਂ ਦੇ ਨਾਲ ਆਪਦਾ ਬਾਰਡਰ ਨੂੰ ਸਾਂਝਾ ਕਰਦਾ, ਜਿਹਦੇ ਵਿੱਚੋਂ ਅਫਗਾਨਿਸਤਾਨ, ਪਾਕਿਸਤਾਨ, ਚੀਨ, ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਇੱਦਾਂ ਦੇ ਜਿਹੜੇ ਮੁਲਕ ਇਹਦੇ ਨਾਲ ਲੱਗਦੇ ਆ। ਅਤੇ ਹਰ ਇੱਕ ਬਾਰਡਰ 'ਤੇ ਜਿਹੜੇ ਬੈਠੇ ਆ ਜਿਹੜੇ ਜਵਾਨ, ਉਹ ਆਪਦੇ ਘਰ ਦੀਆਂ ਰੌਣਕਾਂ ਤੋਂ ਦੂਰ, ਆਪਦੇ ਬੱਚਿਆਂ ਤੋਂ ਦੂਰ, ਮਾਤਾ ਪਿਤਾ ਤੋਂ ਦੂਰ ਅਤੇ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਬਾਰਾਂ ਮਹੀਨੇ, ਤੀਹ ਦਿਨ, ਚੌਵੀ ਘੰਟੇ, ਸੱਠ ਮਿੰਟ, ਸੱਠ ਸਕਿੰਟ ਆਪਦੀਆਂ ਅੱਖਾਂ ਝਮਕੇ ਬਿਨਾਂ ਆਪਣੀ ਸੁਰੱਖਿਆ ਕਰਦੇ ਆ, ਜਿਹਦੇ ਕਰਕੇ ਕਿ ਆਪਾਂ ਆਪਣੇ ਘਰਾਂ ਦੇ ਵਿੱਚ ਬੜੇ ਸੁੱਖ ਦੀ ਨੀਂਦ ਸੌਂਦੇ ਹਾਂ ਅਤੇ ਆਪਣੇ ਬੱਚੇ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਸਹਿਮ ਤੋਂ ਸਕੂਲਾਂ ਦੇ ਵਿੱਚ ਜਾ ਕੇ ਪੜ੍ਹਾਈਆਂ ਕਰਦੇ ਆ, ਕਾਲਜਾਂ ਦੇ ਵਿੱਚ ਜਾਂਦੇ ਆ ਅਤੇ ਆਪਦੀ ਉਹ ਉੱਚੀ ਜਿਹੜੀ ਵਿੱਦਿਆ ਪ੍ਰਾਪਤ ਕਰਦੇ ਆ। ਅਤੇ ਜੇ ਆਪਾਂ ਗੱਲ ਕਰੀਏ ਮੇਰੇ ਪਿੰਡ ਦੀ, ਮੇਰਾ ਪਿੰਡ ਵੀ ਬਾਰਡਰ ਦੇ ਏਰੀਏ 'ਚ ਹੀ ਆਉਂਦਾ, ਜਿੱਥੇ ਕਈ ਲੋਕਾਂ ਨੂੰ ਜਦੋਂ ਗੱਲ ਕਰੀਦੀ ਆ ਨਾ ਵੀ ਪਿੰਡ ਆ ਜਿਹੜਾ ਸਾਡਾ ਬਾਰਡਰ ਦੇ ਏਰੀਏ 'ਚ ਆਉਂਦਾ, ਤਾਂ ਲੋਕ ਨਾ ਡਰ ਜਿਹੇ ਜਾਂਦੇ ਆ ਇੱਕਦਮ ਵੀ ਬਾਰਡਰ ਦੇ ਏਰੀਏ 'ਚ ਆਉਂਦਾ ਹੈ। ਅਤੇ ਉੱਥੇ ਉਹਨਾਂ ਲੋਕਾਂ ਨਾਲ ਅਸੀਂ ਕਈ ਵਾਰੀ ਗੱਲ ਕਰਦੇ ਹਾਂ ਵੀ ਜਿੱਥੇ ਆਮ ਲੋਕ ਬਾਰਡਰ ਦਾ ਨਾਂ ਸੁਣਦੇ ਆ ਡਰ ਜਾਂਦੇ ਆ ਨਾ, ਅਤੇ ਅਸੀਂ ਆਪਦੇ ਆਪ ਨੂੰ ਬਾਰਡਰ ਦੇ ਏਰੀਏ ਦੇ ਵਿੱਚ ਹੋਣ ਕਰਕੇ ਜ਼ਿਆਦਾ ਸੁਰੱਖਿਅਤ ਮਹਿਸੂਸ ਕਰਦੇ ਹਾਂ।
ਮੈਂ ਨਾ ਉੱਥੇ ਜਦੋਂ ਪਰੇਡ ਦੇਖਣ ਗਏ ਤਾਂ ਉੱਥੇ ਇੱਕ ਫੌਜੀ ਸਾਹਿਬ ਮਿਲੇ, ਤਾਂ ਉਹਨਾਂ ਨੂੰ ਪੁੱਛਿਆ ਕਿ ਵੀ ਤੁਸੀਂ ਸਾਰਾ ਦਿਨ ਇੱਥੇ ਗੋਲੀਆਂ 'ਚ ਘਿਰੇ ਮਾਹੌਲ ਨਾਲ ਰਹਿੰਦੇ ਆ, ਤੁਹਾਨੂੰ ਕਦੇ ਡਰ ਨਹੀਂ ਲੱਗਦਾ ਗਾ? ਤਾਂ ਫੌਜੀ ਨੇ ਇਹ ਗੱਲ ਕਹੀ, ਜਿਹੜਾ ਜਵਾਬ ਦਿੱਤਾ ਨਾ ਵੀ ਉਹ ਸੁਣ ਕੇ ਮੇਰੇ ਰੂੰ ਕੰਡੇ ਖੜ੍ਹੇ ਹੋ ਗਏ। ਅਤੇ ਉਹ ਕਹਿੰਦਾ ਵੀ ਇੰਡੀਅਨ ਆਰਮੀ ਆ ਨਾ ਜਿਹੜੀ, ਕਹਿੰਦਾ ਕਦੇ ਵੀ ਡਰਦੀ ਨਹੀਂ। ਅਤੇ ਜਦੋਂ ਉਹਨਾਂ ਨੇ ਇਹ ਗੱਲ ਆਖੀ ਨਾ, ਉਹਨਾਂ ਦੇ ਮੂੰਹ 'ਤੇ ਨਾ, ਫੌਜੀ ਦੇ ਮੂੰਹ 'ਤੇ ਇੱਕ ਅਲੱਗ ਹੀ ਰੋਹਬ ਅਤੇ ਅਲੱਗ ਹੀ ਖੁਸ਼ੀ ਅਤੇ ਅਲੱਗ ਹੀ ਤਰ੍ਹਾਂ ਦੀ ਚਮਕ ਦੇਖਣ ਨੂੰ ਜਿਹੜੀ ਉਹ ਮਿਲੀ ਮੈਨੂੰ। ਇੰਡੀਆ ਅਤੇ ਪਾਕਿਸਤਾਨ ਦਾ ਜਿਹੜਾ ਬਾਰਡਰ ਆ, ਉਹ ਤਿੰਨ ਥਾਵਾਂ 'ਤੇ ਸਾਂਝਾ ਹੁੰਦਾ। ਜੇਕਰ ਆਪਾਂ ਗੱਲ ਕਰੀਏ ਨਾ, ਇੰਡੀਆ ਦੇ ਵਿੱਚੋਂ ਕਿਸੇ ਨੇ ਪਾਕਿਸਤਾਨ ਨੂੰ ਜਾਣਾ ਹੋਵੇ ਤਾਂ ਉਹ ਤਿੰਨ ਥਾਵਾਂ ਤੋਂ ਐਂਟਰੀ ਹੁੰਦੀ ਆ। ਇਹ ਬਾਰਡਰ ਦੀ ਤਿੰਨੋਂ ਥਾਵਾਂ ਜਿਹੜੀਆਂ ਹੈਗੀਆਂ ਬਾਰਡਰ ਦੀਆਂ, ਇਹ ਆਪਣੇ ਪੰਜਾਬ ਵਾਸਤੇ ਬਹੁਤ ਵੱਡੀ ਅਤੇ ਬੜੀ ਮਾਣ ਵਾਲੀ ਗੱਲ ਆ ਵੀ ਇਹ ਤਿੰਨੋਂ ਥਾਵਾਂ ਆਪਣੇ ਪੰਜਾਬ ਦੇ ਰਕਬੇ 'ਚ ਆਉਂਦੀਆਂ, ਪੰਜਾਬ ਦੇ ਵਿੱਚ ਆਉਂਦੀਆਂ, ਜਾਣੀ ਕਿ ਪੰਜਾਬ ਦੇ ਏਰੀਏ 'ਚ ਆਉਂਦੀਆਂ। ਜਿਨ੍ਹਾਂ ਦੇ ਵਿੱਚੋਂ ਆਪਾਂ ਜੇ ਗੱਲ ਕਰੀਏ ਬਾਘਾ ਬਾਰਡਰ ਪਹਿਲੇ ਨੰਬਰ 'ਤੇ, ਦੂਸਰੇ ਨੰਬਰ 'ਤੇ ਹੁਸੈਨੀਵਾਲਾ ਫਿਰੋਜ਼ਪੁਰ, ਤੀਸਰੇ ਨੰਬਰ 'ਤੇ ਫਾਜ਼ਿਲਕਾ। ਅਤੇ ਇਹਨਾਂ ਤਿੰਨਾਂ ਬਾਰਡਰਾਂ 'ਤੇ ਸ਼ਾਮ ਨੂੰ ਸਾਢੇ ਪੰਜ ਵਜੇ ਇੰਡੀਆ ਦੇ ਅਤੇ ਪਾਕਿਸਤਾਨ ਦੇ ਜਵਾਨਾਂ ਦੀ ਪਰੇਡ ਹੁੰਦੀ ਆ। ਦੋਨੇ ਪਾਸਿਓਂ ਜਵਾਨ ਆਪੋ ਆਪਣੇ ਗੇਟ ਖੋਲ੍ਹਦੇ ਆ ਬਾਰਡਰਾਂ ਦੇ ਅਤੇ ਉਹਨਾਂ ਵੱਲੋਂ ਪਰੇਡ ਕੀਤੀ ਜਾਂਦੀ ਹੈ, ਇੱਕ ਸਾਂਝੀ ਪਰੇਡ ਕੀਤੀ ਜਾਂਦੀ ਆ। ਲਗਭਗ ਇਹ ਅੱਧੇ ਘੰਟੇ ਦੀ ਪਰੇਡ ਚੱਲਦੀ ਆ, ਜਿਹਦੇ ਵਿੱਚ ਦੋਨਾਂ ਮੁਲਕਾਂ ਦੇ ਜਵਾਨ ਇੱਕ ਦੂਜੇ ਨੂੰ ਹਿੱਕਾਂ ਚੌੜੀਆਂ ਕਰਕੇ, ਬਾਹਾਂ ਖੜ੍ਹੀਆਂ ਕਰਕੇ, ਮੁੱਛਾਂ ਕੁੰਡੀਆਂ ਕਰਕੇ ਦਿਖਾਉਂਦੇ ਆ ਵੀ ਵੇਖਿਓ ਕਿਤੇ ਸਾਡੇ ਨਾਲ ਪੰਗਾ ਨਾ ਲੈ ਲਿਆ ਜੋ। ਇਹ ਜਿਹੜੀ ਪਰੇਡ ਆ ਹੁਸੈਨੀਵਾਲਾ ਬਾਰਡਰ ਦੀ ਅਤੇ ਦੂਸਰੇ ਬਾਘਾ ਬਾਰਡਰ ਹੋ ਗਿਆ ਜਾਂ ਫਾਜ਼ਿਲਕਾ ਵਾਲਾ ਬਾਰਡਰ ਹੋ ਗਿਆ, ਇਹ ਸਾਢੇ ਪੰਜ ਵਜੇ ਪਰੇਡ ਸ਼ੁਰੂ ਹੋ ਜਾਂਦੀ ਆ ਅਤੇ ਜਿਹਦੀ ਐਂਟਰੀ ਆ ਉਹ ਲਗਭਗ ਚਾਰ ਵਜੇ ਓਪਨ ਹੋ ਜਾਂਦੀ ਆ। ਚਾਰ ਵਜੇ ਆਪਾਂ ਨੂੰ ਅੰਦਰ ਜਾਣ ਦੇ ਦਿੰਦੇ ਆ। ਅਤੇ ਇਹਨੂੰ ਵੇਖਣ ਦੇ ਵਾਸਤੇ ਕੋਈ ਪੈਸਾ ਨਹੀਂ ਲੱਗਦਾ ਗਾ, ਕੋਈ ਆਪਾਂ ਉਹਨਾਂ ਨੂੰ ਕੁਛ ਨਹੀਂ ਦੇਣਾ ਹੁੰਦਾ ਗਾ। ਸਿਰਫ ਅਤੇ ਸਿਰਫ ਇੱਕ ਆਪਣੇ ਕੋਲ I D proof ਹੋਣਾ ਚਾਹੀਦਾ, ਜਿਵੇਂ ਕੋਈ ਆਧਾਰ ਕਾਰਡ ਮੰਨ ਲਓ, ਆਧਾਰ ਕਾਰਡ ਆਪਣੇ ਕੋਲ ਜ਼ਰੂਰ ਹੋਣਾ ਚਾਹੀਦਾ, ਜਿਹਦੇ 'ਤੇ ਆਪਣਾ ਪਛਾਣ ਪੱਤਰ ਹੁੰਦਾ। ਅਤੇ ਇਸ ਪਰੇਡ ਦੇ ਵਿੱਚ ਕਿਸੇ ਵੀ ਜਾਤੀ, ਧਰਮ, ਭੜਕਾਊ ਮੁੱਦਾ ਜਾਂ ਕਿਸੇ ਹੋਰ ਤਰ੍ਹਾਂ ਦਾ ਨਾਅਰਾ ਜਿਹਦੇ ਨਾਲ ਪਰੇਡ ਦਾ ਮਾਹੌਲ ਖਰਾਬ ਹੋ ਸਕੇ, ਉਹ ਲਾਉਣੇ ਇੱਥੇ ਸਖਤ ਮਨ੍ਹਾ ਹੁੰਦੇ ਆ। ਅਤੇ ਇਹਨਾਂ ਪਰੇਡਾਂ ਦੇ ਵਿੱਚ ਇਨਕਲਾਬ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਹਿੰਦੁਸਤਾਨ ਜਿੰਦਾਬਾਦ ਅਤੇ ਵੰਦੇ ਮਾਤਰਮ ਦੇ ਨਾਅਰੇ ਆਪਾਂ ਲਾ ਸਕਦੇ ਹੁੰਦੇ ਹਾਂ। ਹੁਣ ਤੁਹਾਨੂੰ ਮੈਂ ਇੱਕ ਦਿਲੋਂ ਗੱਲ ਦੱਸਦਾ।
ਉੱਥੇ ਬੈਠੇ ਜਦੋਂ ਪਾਕਿਸਤਾਨ ਦੇ ਸਾਹਮਣੇ ਲੋਕ ਬੈਠੇ ਦੇਖੇ ਨਾ, ਹੁਣ ਆਪਾਂ ਵੀਡੀਓ 'ਚ ਦੇਖਦੇ ਹਾਂ, ਇੱਕ ਹੋਰ ਚੀਜ਼ ਦਿਖਦੀ ਆ, ਜਦੋਂ ਆਪਾਂ ਲਾਈਵ ਸਾਹਮਣੇ ਆਪਦੀਆਂ ਅੱਖਾਂ ਦੇ ਨਾਲ ਪਰੇਡ ਹੁੰਦੀ ਦੇਖਦੇ ਹਾਂ ਅਤੇ ਉਹ ਸਾਹਮਣੇ ਬੈਠੇ ਪਾਕਿਸਤਾਨ ਦੇ ਲੋਕ ਦੇਖਦੇ ਹਾਂ, ਹੈ ਨਾ, ਤਾਂ ਉਦੋਂ ਨਾ ਇੱਕ ਮਨ ਦੇ ਵਿੱਚ ਅਜੀਬ ਜਿਹੀ ਖੁਸ਼ੀ ਅਤੇ ਮਨ 'ਚ ਅਜੀਬ ਜਿਹਾ ਚਾਅ ਹੁੰਦਾ। ਅਤੇ ਮੈਂ ਉੱਥੇ ਬੈਠਾ ਬੈਠਾ ਇਹ ਸੋਚਦਾ ਸੀ ਵੀ ਇਹਨਾਂ ਦੇ ਵਿੱਚੋਂ ਕਿਸੇ ਨਾ ਕਿਸੇ ਦੇ ਬਜ਼ੁਰਗ ਮੇਰੇ ਦਾਦੇ ਨਾਲ ਖੇਡੇ ਹੋਣਗੇ, ਮੇਰੇ ਦਾਦੇ ਨਾਲ ਪੜ੍ਹੇ ਹੋਣਗੇ ਅਤੇ ਕਿਸੇ ਬਜ਼ੁਰਗ ਨੂੰ ਮੇਰਾ ਦਾਦਾ ਕਿਤੇ ਛੱਡ ਕੇ ਆਇਆ ਹੋਊਗਾ, ਹੈ ਨਾ। ਅਤੇ ਜਾਂ ਕਿਤੇ ਜਦੋਂ ਪਾਕਿਸਤਾਨ ਬਣਿਆ ਤਾਂ ਉਦੋਂ ਮੇਰੇ ਬਜ਼ੁਰਗ ਨੇ, ਮੇਰੇ ਦਾਦੇ ਨੇ ਕਿਸੇ ਵੇਲੇ ਇਹ ਗੱਲ ਆਖੀ ਹੋਣੀ ਆ ਵੀ ਯਾਰਾ ਤੂੰ ਮੇਰੇ ਕੋਲ ਰਹਿ, ਮੈਂ ਕਿਹਦੇ ਨਾਲ ਖੇਡਿਆ ਕਰੂੰਗਾ। ਕਿਉਂਕਿ ਉਸ ਸਮੇਂ ਮੈਨੂੰ ਬਾਬਾ ਸਾਡਾ ਗੱਲ ਕਰਦਾ ਹੁੰਦਾ ਵੀ ਬਾਬਾ ਕਹਿੰਦਾ ਮੈਂ ਦਸਾਂ ਸਾਲਾਂ ਦਾ ਸੀਗਾ ਅਤੇ ਜਦੋਂ ਕਹਿੰਦਾ ਰੌਲਾ ਪਿਆ, ਉਹ ਰੌਲਾ ਦੱਸਦੇ ਆ ਇਸ ਗੱਲ ਨੂੰ ਵੀ ਜਦੋਂ ਪਾਕਿਸਤਾਨ ਬਣਿਆ, ਵੱਡੇ ਬਜ਼ੁਰਗ ਇਹਨੂੰ ਰੌਲਾ ਕਹਿੰਦੇ ਆ ਵੀ ਹਾਂ ਰੌਲੇ ਦੀ ਗੱਲ ਆ। ਜਦੋਂ ਕੋਈ ਵੀ ਉਸ ਟਾਈਮ ਦੀ ਗੱਲ ਕਰੀਏ ਨਾ ਤਾਂ ਆਖਣਗੇ ਰੌਲਿਆਂ ਵੇਲਿਆਂ ਦੀ ਗੱਲ ਆ, ਅਤੇ ਉਹ ਇਹਨੂੰ ਰੌਲਾ ਕਹਿੰਦੇ ਆ ਵੀ ਰੌਲਾ ਪਿਆ ਸੀਗਾ। ਹੁਣ ਕਹਿਣ ਨੂੰ ਜੇ ਕਾਗਜ਼ਾਂ ਦੀ ਗੱਲ ਕਰੀਏ ਤਾਂ ਇੱਕ ਦੋ ਮੁਲਕ ਬਣੇ ਸੀਗੇ, ਇੱਕ ਹਿੰਦੁਸਤਾਨ, ਇੱਕ ਪਾਕਿਸਤਾਨ। ਪਰ ਜੇ ਆਪਾਂ ਗੱਲ ਕਰੀਏ ਨਾ ਪਾਕ ਪੰਜਾਬ ਨਾਲ, ਤਾਂ ਇਹ ਗੱਲ ਹੋਈ ਆ ਵੀ ਜਿਵੇਂ ਇੱਕ ਘਰ ਦੇ ਵਿੱਚੋਂ ਦੋ ਭਰਾ ਅੱਡ ਹੋਏ ਹੋਣ, ਇੱਕ ਚੜ੍ਹਦਾ ਪੰਜਾਬ, ਇੱਕ ਲਹਿੰਦਾ ਪੰਜਾਬ। ਜਿਹੜਾ ਲਹਿੰਦੇ ਪੰਜਾਬ ਨੂੰ ਆਪਾਂ ਜੇ ਛੋਟਾ ਭਰਾ ਮੰਨ ਲਈਏ ਅਤੇ ਚੜ੍ਹਦੇ ਪੰਜਾਬ ਨੂੰ ਆਪਾਂ ਵੱਡਾ ਭਰਾ ਮੰਨ ਲਈਏ, ਤਾਂ ਇੱਕ ਇੱਦਾਂ ਦਾ ਮਾਹੌਲ ਹੋ ਗਿਆ ਵੀ ਇੱਕ ਘਰ ਆਪਦਾ ਜੁੱਲੀ ਬਿਸਤਰਾ ਚੱਕ ਕੇ ਉੱਧਰ ਜਾਂਦਾ ਰਿਹਾ ਅਤੇ ਇੱਕ ਇੱਧਰ ਹੀ ਰਹਿ ਗਿਆ, ਜਿਹੜਾ ਕਿ ਅੱਜ ਤੱਕ ਕਦੇ ਬੋਲਣ ਹੀ ਨਹੀਂ ਲੱਗਿਆ ਗਾ। ਹੁਣ ਇਹ ਦੇਖੋ ਵੀ ਇੱਥੇ ਇੱਕ ਛੋਟੀ ਜਿਹੀ ਬਾਉਂਡਰੀ ਸੀਗੀ, ਇਹਨਾਂ ਨੇ ਇੱਥੋਂ ਇਹਨੂੰ ਗੇਟ ਖੋਲ੍ਹ ਤੇ, ਟਾਇਰਾਂ ਵਾਲੇ ਗੇਟ ਸੀਗੇ, ਰੋੜ ਕੇ ਪਿੱਛੇ ਕਰਤੇ, ਉਹ ਖੁੱਲ੍ਹ ਗਿਆ। ਹੁਣ ਲਾਸਟ 'ਤੇ ਤੁਸੀਂ ਦੇਖੋਗੇ ਨਾ ਵੀ ਜਦੋਂ ਦੋਨਾਂ ਮੁਲਕਾਂ ਦੇ ਝੰਡਿਆਂ ਨੂੰ ਸਤਿਕਾਰ ਸਹਿਤ ਥੱਲੇ ਲਾਹਿਆ ਜਾਊਗਾ, ਸਤਿਕਾਰ ਸਹਿਤ ਜਦੋਂ ਉਹਨਾਂ ਨੂੰ ਰੱਖਣਾ ਹੋਊਗਾ, ਤਾਂ ਉਦੋਂ ਪਾਕਿਸਤਾਨ ਦਾ ਜਵਾਨ ਅਤੇ ਆਪਣੇ ਭਾਰਤ ਦਾ ਜਵਾਨ ਆਪੋ ਦੂਜੀਆਂ ਧਰਤੀਆਂ 'ਤੇ ਜਾਣਗੇ। ਭਾਰਤ ਦਾ ਜਵਾਨ ਪਾਕਿਸਤਾਨ ਦੀ ਧਰਤੀ 'ਤੇ ਜਾਊਗਾ, ਪਾਕਿਸਤਾਨ ਦਾ ਜਵਾਨ ਆਪਣੇ ਇੰਡੀਆ ਦੀ ਧਰਤੀ 'ਤੇ ਆਊਗਾ। ਉਹ ਇਸ ਜਗ੍ਹਾ 'ਤੇ ਆ ਜਾਊਗਾ ਜਿੱਥੇ ਆਹ ਜਵਾਨ ਰਫਲ ਲਈ ਖੜ੍ਹਾ। ਹੁਣ ਜਦੋਂ ਇਹ ਆ ਸਕਦੇ ਆ ਇਸ ਜਗ੍ਹਾ 'ਤੇ, ਤਾਂ ਇੱਕ ਆਮ ਲੋਕਾਂ ਲਈ ਵੀ ਖੋਲ੍ਹਣਾ ਇਹ ਜ਼ਰੂਰੀ ਆ। ਆਮ ਲੋਕਾਂ ਲਈ ਵੀ ਕਿਉਂ ਨਹੀਂ ਖੁੱਲ੍ਹ ਸਕਦਾ ਗਾ?
ਮੈਂ ਗਿੱਲ ਰੌਂਤੇ ਦੀ ਜਿਹੜੀ ਬੁੱਕ ਸੀਗੀ, ਮੈਂ ਲਾਹੌਰ ਤੋਂ ਬੋਲਦਾ ਹੈ ਨਾ, ਉਹ ਪੜ੍ਹੀ ਸੀਗੀ ਅਤੇ ਉਹਦੀ ਇੱਕ ਇੰਟਰਵਿਊ ਵੀ ਸੁਣੀ ਸੀਗੀ। ਉਹਨੇ ਦੱਸੀ ਗੱਲ, ਕਹਿੰਦਾ ਮੈਂ ਕੈਨੇਡਾ ਦੇ ਵਿੱਚ ਸੀਗਾ ਅਤੇ ਕੈਨੇਡਾ 'ਚੋਂ ਮੈਂ ਕਹਿੰਦਾ ਅਮੈਰੀਕਾ ਦੇ ਵਿੱਚ ਟਰੱਕ ਲੈ ਕੇ ਜਾਣਾ ਸੀਗਾ, ਅਤੇ ਕਹਿੰਦਾ ਮੈਨੂੰ ਲੱਗਿਆ ਵੀ ਬਾਰਡਰ 'ਤੇ ਪਤਾ ਨਹੀਂ ਕੀ ਗੱਲ ਹੋਊਗੀ, ਕਿਵੇਂ ਪੁੱਛ ਦੱਸ ਹੋਊਗੀ, ਕਿਵੇਂ ਨਹੀਂ। ਅਤੇ ਕਹਿੰਦਾ ਉਹਨਾਂ ਨੇ ਮੈਨੂੰ ਪਾਸਪੋਰਟ ਮੰਗਿਆ, ਮੈਂ ਪਾਸਪੋਰਟ ਦਿੱਤਾ ਅਤੇ ਫਿਰ ਉਹਨਾਂ ਨੇ ਪੁੱਛਿਆ ਵੀ ਕੀ ਭਰਿਆ? ਕਹਿੰਦਾ ਜੀ ਮੈਂ ਕਿਹਾ ਆਹ ਭਰਿਆ ਮੇਰੇ ਕੋਲੇ। ਅਤੇ ਕਹਿੰਦਾ ਕਿੰਨੇ ਦਿਨ ਲਾਏਂਗਾ? ਕਹਿੰਦਾ ਜੀ ਪਰਸੋਂ ਆਊਂਗਾ। ਤਾਂ ਉਹ ਕਹਿੰਦਾ ਮੇਰੇ ਮਨ ਦੇ ਵਿੱਚ ਉਦੋਂ ਹੀ ਕਹਿੰਦਾ ਇਹ ਗੱਲ ਆਈ ਵੀ ਯਾਰ ਇਹ ਆਪਣੇ ਕਿਉਂ ਨਹੀਂ ਹੋ ਸਕਦਾ। ਦੇਖੋ, ਇਹ ਟਰੇਡ ਜੇਕਰ ਆਪਣੀ ਪਾਕਿਸਤਾਨ ਨੂੰ ਖੁੱਲ੍ਹ ਜਾਵੇ ਤਾਂ ਆਪਾਂ ਨੂੰ ਕਿੰਨਾ ਸੁੱਖ ਹੋ ਜਾਊਗਾ, ਹੈ ਨਾ। ਆਪਾਂ ਵੀ ਤਾਂ ਇਵੇਂ ਇਹ ਗੱਲਾਂ ਕਰਿਆ ਹੀ ਕਰਾਂਗੇ ਨਾ ਵੀ ਹਾਂਜੀ ਮੈਂ ਇੱਥੋਂ ਗੁੜ ਲੈ ਕੇ ਚੱਲਿਆ, ਉੱਧਰੋਂ ਮੈਂ ਕੋਈ ਟਮਾਟਰ ਲੈ ਕੇ ਆਊਂਗਾ ਜਾਂ ਕੋਈ ਸਬਜ਼ੀ ਲੈ ਕੇ ਆਊਂਗਾ ਜਾਂ ਮੈਂ ਕਣਕ ਲੈ ਕੇ ਆਊਂਗਾ ਜਾਂ ਮੈਂ ਕੁਛ ਵੀ ਲਾ ਲਓ ਤੁਸੀਂ, ਅਤੇ ਕਿੱਡਾ ਚੰਗਾ ਮਾਹੌਲ ਹੋਊਗਾ। ਕੋਈ ਵਿਆਹ ਰੱਖਿਆ ਵਿਆ ਹੋਊਗਾ, ਵਿਆਹ ਦੇ ਵਿੱਚ ਮੁੰਡੇ ਵਾਲੇ ਮੰਗ ਕਰਨ ਵੀ ਅਸੀਂ ਤਾਂ ਜੀ ਸਾਰੀ ਵਰੀ ਲਾਹੌਰੋਂ ਬਣਾਉਣੀ ਆ, ਅਤੇ ਕੁੜੀ ਵੀ ਆਖੇ ਵੀ ਮੈਂ ਤਾਂ ਲਾਹੌਰ ਦੇ ਹੀ ਸੂਟ ਪਾਉਣੇ ਆ ਸਾਰੇ ਵਰੀ ਦੇ ਵਿੱਚ। ਕਿੱਡਾ ਚੰਗਾ ਮਾਹੌਲ ਬਣ ਜਾਊਗਾ ਨਾ। ਅਤੇ ਇੱਕ ਦੋ ਭਰਾ ਸਾਂਝੇ ਜਿਹੜੇ ਉਹ ਆਪਦਾ ਵਰਤਣ ਲੱਗ ਜਾਣਗੇ। ਪਿੱਛੇ ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ ਸੀਗਾ, ਤਾਂ ਉਸ ਲਾਂਘੇ ਦੇ ਵਿੱਚ ਜਿਹੜੇ ਵਿਛੜੇ ਯਾਰ ਦੋਸਤ, ਵਿਛੜੀਆਂ ਭੈਣਾਂ ਮਿਲੀਆਂ ਹੋਣਗੀਆਂ, ਹੈ ਨਾ, ਮਿਲਦੇ ਵੀ ਆ ਪਰਿਵਾਰ, ਜਿਨ੍ਹਾਂ ਦੇ ਵਿੱਚ ਬਾਈ ਨਾਸਰ ਢਿੱਲੋਂ ਦਾ ਬਹੁਤ ਬਹੁਤ ਜਿਹੜਾ ਯੋਗਦਾਨ ਆ ਅਤੇ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਮੇਰਾ ਪੇਜ ਆ, ਮੈਂ ਆਪਦੇ ਪੇਜ ਤੋਂ ਸਿਰਫ ਤਿੰਨ ਜਣਿਆਂ ਨੂੰ ਫੋਲੋ ਕਰਦਾ, ਜਿਹਦੇ ਵਿੱਚੋਂ ਇੱਕ ਬਾਈ ਨਾਸਰ ਢਿੱਲੋਂ ਵੀ ਆ, ਅਤੇ ਉਹਦਾ ਬਹੁਤ ਧੰਨਵਾਦ ਹੈ ਨਾ, ਜਿਹਨੇ ਵਿਛੜਿਆਂ ਪਰਿਵਾਰਾਂ ਨੂੰ ਮਿਲਾਇਆ, ਵਿਛੜਿਆਂ ਯਾਰਾਂ ਨੂੰ ਮਿਲਾਇਆ। ਅਤੇ ਇਹੋ ਜਿਹੀਆਂ ਰੱਬੀ ਰੂਹਾਂ ਹੈ ਨਾ ਜੇ ਕਿਤੇ ਬੈਠ ਜਾਣ ਇਸ ਤਰ੍ਹਾਂ ਦੇ ਫੈਸਲੇ ਲੈਣ ਵਾਸਤੇ ਵੀ ਆਪਾਂ ਇਹ ਟਰੇਡ ਖੋਲ੍ਹਣੀ ਆ, ਤਾਂ ਆਪਾਂ ਇਹ ਬਾਰਡਰ ਖੋਲ੍ਹਣੇ ਆ, ਤਾਂ ਖੋਲ੍ਹਣ ਨੂੰ ਕਿਉਂ ਨਹੀਂ ਖੋਲ੍ਹ ਸਕਦੇ ਗੇ? ਇਹ ਵੀ ਤਾਂ ਖੋਲ੍ਹ ਹੀ ਸਕਦੇ ਆ ਨਾ। ਫਿਰੋਜ਼ਪੁਰੋਂ ਜਦੋਂ ਮੈਂ ਹੁਸੈਨੀ ਵਾਲੇ ਨੂੰ ਆਇਆ ਤਾਂ ਉਹ ਰੋਡ 'ਤੇ ਮੈਂ ਮੈਪ 'ਤੇ ਉਹਨੂੰ ਕੱਢਿਆ ਅਤੇ ਉਹ ਮੈਪ ਦੇ ਵਿੱਚ ਪਤਾ ਕੀ ਸ਼ੋਅ ਹੋ ਰਿਹਾ ਸੀਗਾ? ਦਿੱਲੀ ਤੋਂ ਮੁਲਤਾਨ, ਦਿੱਲੀ ਤੋਂ ਮੁਲਤਾਨ ਵਾਲਾ ਇਹ ਹਾਈਵੇ ਸ਼ੋਅ ਹੋ ਰਿਹਾ ਸੀਗਾ, ਜਿਹੜਾ ਕਿ ਇਸ ਬਾਰਡਰ 'ਤੇ ਆ ਕੇ ਰੁਕਦਾ ਸੀਗਾ। ਅਤੇ ਉਸ ਵੇਲੇ ਦੀ ਮੈਂ ਤੁਹਾਨੂੰ ਇੱਕ ਪੁਰਾਣੀ ਗੱਲ ਦੱਸਦਾ। ਆਪਣੇ ਨਾ ਨਾਲ ਇੱਥੇ ਪਿੰਡ ਦੇ ਨਾਲ ਪਿੰਡ ਹੈ ਇੱਕ ਹੱਡੀ ਵਾਲਾ। ਉਸ ਪਿੰਡ ਦੇ ਵਿੱਚ ਬਹੁਤ ਘਰ ਜਿਹੜੇ ਆ ਮੁਸਲਮਾਨਾਂ ਦੇ ਸੀਗੇ, ਬਹੁਤ ਪਰਿਵਾਰ ਮੁਸਲਮਾਨਾਂ ਦੇ ਰਹਿੰਦੇ ਸੀਗੇ। ਅਤੇ ਉਦੋਂ ਜਦੋਂ ਰੌਲਾ ਪਿਆ ਅਤੇ ਉਹ ਇੱਥੋਂ ਉੱਜੜ ਕੇ ਉੱਧਰ ਜਾਣ ਲੱਗੇ ਪਾਕਿਸਤਾਨ ਦੇ ਵਿੱਚ, ਤਾਂ ਉਹਨਾਂ ਦਾ ਬਹੁਤ ਕੁਝ ਜਿਹੜਾ ਇੱਥੇ ਰਹਿ ਗਿਆ, ਜਿਹੜਾ ਕਿ ਸ਼ਰਾਰਤੀ ਅਨਸਰਾਂ ਨੇ ਪਿੱਛੋਂ ਚੱਕਣਾ ਸ਼ੁਰੂ ਕਰਤਾ, ਆਪਦੇ ਘਰ ਭਰਨੇ ਸ਼ੁਰੂ ਕਰਤੇ। ਅਤੇ ਸਾਡੇ ਪੜਦਾਦੇ ਦੇ ਨਾਲ ਇੱਕ ਸੀਰੀ ਹੁੰਦਾ ਸੀਗਾ ਅਤੇ ਉਹ ਕੰਮ ਧੰਦੇ ਵਾਸਤੇ ਜਿਵੇਂ ਹੁੰਦਾ ਹੀ ਆ ਸੀਰੀ, ਪਤਾ ਹੀ ਆ ਸਾਰਿਆਂ ਨੂੰ, ਤਾਂ ਉਹ ਸੀਰੀ ਹੁੰਦਾ ਸੀ। ਤਾਂ ਉਹਨੇ ਮੇਰੇ ਪੜਦਾਦੇ ਨੂੰ, ਸਾਡੇ ਦਾ ਬਾਬੇ ਨੂੰ ਇਹ ਗੱਲ ਕਹੀ ਵੀ ਕਹਿੰਦਾ ਨਾ ਵੀ ਮੈਨੂੰ ਗੱਡਾ ਦੇ ਦਿਓ ਜੀ, ਵੀ ਮੈਂ ਕਹਿੰਦਾ ਉੱਥੋਂ ਸਮਾਨ ਲੈ ਕੇ ਆਉਣਾ। ਅਤੇ ਸਾਡੇ ਬਾਬੇ ਨੇ ਗੱਡਾ ਨਹੀਂ ਦਿੱਤਾ ਸੀਗਾ। ਉਹ ਕਹਿੰਦਾ ਵੀ ਮੈਂ ਗੱਡਾ ਨਹੀਂ ਦੇਣਾ, ਮੈਂ ਸਮਾਨ ਨਹੀਂ ਲੈ ਕੇ ਆਉਣਾ ਉੱਥੋਂ। ਉਹ ਕਹਿੰਦਾ ਤੁਸੀਂ ਨਹੀਂ ਲੈ ਕੇ ਆਉਣਾ ਤਾਂ ਨਾ ਲਿਆਓ, ਅਤੇ ਮੈਂ ਤਾਂ ਲਿਆ ਸਕਦਾ ਨਾ, ਅਤੇ ਮੈਨੂੰ ਗੱਡਾ ਦੇ ਦਿਓ ਕਹਿੰਦਾ। ਉਹ ਆਂਹਦਾ ਵੀ ਨਾ, ਕਹਿੰਦਾ ਮੈਂ ਗੱਡਾ ਨਹੀਂ ਦੇਣਾ, ਜੇ ਮੈਂ ਤੈਨੂੰ ਗੱਡਾ ਦੇ ਤਾ ਤਾਂ ਲੋਕ ਤਾਂ ਇਹ ਗੱਲ ਹੀ ਕਹਿਣਗੇ ਨਾ ਵੀ ਗਿੱਲਾਂ ਦਾ ਗੱਡਾ ਸੀਗਾ। ਤਾਂ ਬਾਬੇ ਨੇ ਸਾਡੇ ਨੇ ਗੱਡਾ ਨਹੀਂ ਦਿੱਤਾ ਸੀ ਉਹਨੂੰ। ਅਤੇ ਉਹ ਸੀਰੀ ਕਹਿੰਦਾ ਵੀ ਜੇ ਤੁਸੀਂ ਮੈਨੂੰ ਗੱਡਾ ਨਹੀਂ ਦੇਣਾ ਗਾ ਤਾਂ ਮੈਂ ਕਹਿੰਦਾ ਤੁਹਾਡੇ ਕੰਮ 'ਤੇ ਨਹੀਂ ਆਉਣਾ ਗਾ। ਸਾਡਾ ਬਾਬਾ ਆਂਹਦਾ ਵੀ ਬੇਸ਼ੱਕ ਨਾ ਆਈਂ। ਤਾਂ ਉਹਨੇ ਗੱਡਾ ਨਹੀਂ ਦਿੱਤਾ ਸੀਗਾ ਅਤੇ ਸੀਰੀ ਹਟਾ ਲਿਆ ਸੀਗਾ। ਦੇਖੋ, ਇਸ ਤਰ੍ਹਾਂ ਦੀਆਂ ਲੋਕਾਂ ਦੀਆਂ ਉਦੋਂ ਜ਼ੁਬਾਨਾਂ ਸੀਗੀਆਂ, ਇਸ ਤਰ੍ਹਾਂ ਦੇ ਕਿਰਦਾਰ ਸੀਗੇ, ਹੈ ਨਾ। ਅਤੇ ਜਿਹੜੇ ਕਿ ਅੱਜ ਜੇ ਆਪਾਂ ਉਸ ਟਾਈਮ ਦੀ ਗੱਲ ਕਰੀਏ ਨਾ ਤਾਂ ਮਨ ਗਦਗਦ ਭਰਿਆ ਆਉਂਦਾ ਵੀ ਇਹ ਇੱਕ ਹੋਇਆ ਤੇ ਹੋਇਆ ਕਿਉਂ। ਜੇ ਇਹਦਾ ਸਭ ਤੋਂ ਵੱਧ ਜੇ ਦੁੱਖ ਹੰਢਾਇਆ ਤਾਂ ਇਕੱਲੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਨੇ ਸਭ ਤੋਂ ਜ਼ਿਆਦਾ ਦੁੱਖ ਹੰਢਾਇਆ ਇਸ ਚੀਜ਼ ਦਾ। ਉਦੋਂ ਦੀ ਇੱਕ ਤੁਹਾਨੂੰ ਨਿੱਕੀ ਜਿਹੀ ਗੱਲ ਹੋਰ ਸੁਣਾਉਣਾ, ਬਾਹਲੀ ਵੱਡੀ ਨਹੀਂ। ਉਦੋਂ ਜਦੋਂ ਇਹ ਪਾਕਿਸਤਾਨ ਬਣਿਆ, ਉਦੋਂ ਮੇਰੀ ਦਾਦੀ ਛੇਆਂ ਸੱਤਾਂ ਸਾਲਾਂ ਦੀ ਸੀ। ਉਹਨੇ ਗੱਲ ਦੱਸੀ, ਕਹਿੰਦੀ ਸਾਡੇ ਗੁਆਂਢ ਦੇ ਵਿੱਚ ਵੀ ਇੱਕ ਮੁਸਲਮਾਨਾਂ ਦਾ ਘਰ ਸੀਗਾ ਅਤੇ ਪਿੰਡ ਦੇ ਵਿੱਚ ਇੱਕ ਬੰਦਾ ਸੀਗਾ, ਮੈਂ ਨਾਂ ਤਾਂ ਉਹਦਾ ਜਾਣਦਾ ਪਰ ਆਪਾਂ ਲੈਂਦੇ ਨਹੀਂ ਵੀਡੀਓ ਦੇ ਵਿੱਚ। ਉਹ ਕਹਿੰਦੇ ਵੀ ਉਹ ਵੈਲੀ ਜਿਹਾ ਬੰਦਾ ਸੀਗਾ ਅਤੇ ਜਦੋਂ ਪਾਕਿਸਤਾਨ ਇਹ ਕਹਿੰਦੇ ਆਰਮੀ ਆ ਜਾਂਦੀ ਆ ਉੱਥੇ, ਫੌਜੀ ਆ ਜਾਂਦੇ ਆ, ਉਹ ਕਹਿੰਦੇ ਆ ਵੀ ਚਲੋ ਵੀ ਤੁਹਾਨੂੰ ਪਾਕਿਸਤਾਨ ਭੇਜਣਾ। ਅਤੇ ਕਹਿੰਦੇ ਉਹ ਸਮਾਨ ਆਪਦਾ ਭਰਨ ਲੱਗ ਗਏ ਪਰਿਵਾਰ ਵਾਲੇ। ਉਸ ਪਰਿਵਾਰ ਦੇ ਵਿੱਚ ਇੱਕ ਬੁੜੀ ਹੋਈ ਰਹਿ ਗਈ ਸੀਗੀ, ਬਾਕੀ ਜਾਂਦੇ ਰਹੇ ਸੀਗੇ ਪਹਿਲਾਂ। ਕੁਛ ਉਹਨਾਂ ਦੇ ਵਿੱਚੋਂ ਮਤਲਬ ਕਿ ਗਲਤ ਹੋ ਗਿਆ ਸੀਗਾ ਕੰਮ ਅਤੇ ਕੁਛ ਪਰਿਵਾਰ ਜਾਂਦਾ ਰਿਹਾ ਸੀ ਅਤੇ ਉਹ ਇਕੱਲੀ ਇੱਕ ਬੁੜੀ ਰਹਿ ਗਈ ਸੀਗੀ। ਅਤੇ ਉਹ ਬੁੜੀ ਜਦੋਂ ਆਪਦਾ ਸਮਾਨ ਭਰੀ ਜਾਂਦੀ ਸੀਗੀ ਅਤੇ ਫੌਜੀ ਉੱਥੇ ਖੜ੍ਹੇ ਸੀਗੇ ਵਿਹੜੇ ਦੇ ਵਿੱਚ, ਤਾਂ ਪਿੰਡ ਦਾ ਉਹੀ ਵੈਲੀ ਬੰਦਾ ਆਇਆ, ਆ ਕੇ ਉਹਨੇ ਅੱਖਾਂ ਦੇ ਸਾਹਮਣੇ ਉਹਦੀ ਮੱਝ ਖੋਲ੍ਹ ਲਈ। ਅਤੇ ਸਾਡੀ ਦਾਦੀ ਆਂਹਦੀ ਹੁੰਦੀ ਆ ਵੀ ਉਹ ਜਿਹੜੀ ਮੱਝ ਸੀ ਨਾ, ਉਹ ਐਡੀ ਚੌੜੀ ਮੱਝ ਸੀ ਵੀ ਉੱਤੇ ਕਹਿੰਦੇ ਬਜ਼ੁਰਗ ਆਂਹਦੇ ਹੁੰਦੇ ਨਾ ਵੀ ਉੱਤੇ ਭਾਵੇਂ ਮੰਜਾ ਡਾਹ ਲਾ, ਅਤੇ ਉਹ ਇਸ ਤਰ੍ਹਾਂ ਦੀ ਮੱਝ ਸੀ ਵੀ ਐਡੀ ਚੌੜੀ ਉੱਤੇ ਭਾਵੇਂ ਮੰਜਾ ਡਾਹ ਲਾ। ਅਤੇ ਕਹਿੰਦੇ ਉਹਨੇ ਬਜ਼ੁਰਗ ਮਾਤਾ ਦੇ ਉਹਦੇ ਅੱਖਾਂ ਦੇ ਸਾਹਮਣੇ ਉਹ ਮੱਝ ਖੋਲ੍ਹ ਲਈ ਅਤੇ ਕਹਿੰਦੇ ਉਹ ਬੀਬੀ ਦੇ ਨਾ ਐਂ ਕਹਿੰਦੀ ਵੀ ਜਾਨ ਹੀ ਨਿਕਲ ਗਈ ਉਹਦੇ ਵਿੱਚੋਂ ਨਾ, ਉਹਦਾ ਕੱਖ ਹੀ ਨਹੀਂ ਰਿਹਾ। ਕਹਿੰਦੀ ਵੀ ਉਹ ਖੜ੍ਹੀ ਖੜੋਤੀ ਹੋਈ ਡਿੱਗ ਪਈ। ਉਹ ਆਂਹਦੀ, ਕਹਿੰਦੀ ਜਾ ਤਾਂ ਅਸੀਂ ਵੜਨਾ ਹੀ ਸੀਗਾ, ਤੂੰ ਸਾਡੇ ਜਾਣ ਤੋਂ ਮਗਰੋਂ ਕਹਿੰਦੀ ਖੋਲ੍ਹ ਲੈਂਦਾ, ਵੀ ਮੇਰੇ ਕੋਲੇ ਖੜ੍ਹਿਆਂ ਮੇਰੀਆਂ ਅੱਖਾਂ ਦੇ ਸਾਹਮਣੇ ਤਾਂ ਨਾ ਨਾ ਆਹ ਕੰਮ ਕਰਦਾ। ਦੇਖੋ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਉਦੋਂ। ਬਥੇਰੀਆਂ ਧੀਆਂ ਨੇ, ਬਥੇਰੀਆਂ ਭੈਣਾਂ ਨੇ ਜਿਹੜਾ ਕੀ ਆ ਕਿ ਕੁਛ ਗਲਤ ਨਾ ਹੋ ਜਾਵੇ ਉਹਨਾਂ ਦੇ ਨਾਲ, ਤਾਂ ਆਪਦਾ ਜਿਹੜਾ ਕੀ ਆ ਆਪਦੀ ਜ਼ਿੰਦਗੀ ਖਤਮ ਕੀਤੀ ਆ, ਆਪਦਾ ਸਾਰਾ ਕੁਝ ਜਿਹੜਾ ਉਹ ਖਤਮ ਕੀਤਾ ਵੀ ਉਹਨਾਂ ਦੇ ਨਾਲ ਕੁਛ ਗਲਤ ਨਾ ਹੋ ਜੇ, ਉਹਨਾਂ ਦੀ ਕੋਈ ਬੇਪੱਤੀ ਨਾ ਹੋ ਜੇ। ਵੇਖੋ, ਇਸ ਤਰ੍ਹਾਂ ਦੇ ਕਿਰਦਾਰ ਸੀਗੇ। ਜੇਕਰ ਇਹਨਾਂ ਦੇ ਵਿੱਚੋਂ ਜੇ ਕਦੇ ਮੇਰਾ ਦਾਦਾ ਇਹ ਗੱਲਾਂ ਕਰਦਾ ਹੈ ਨਾ ਵੀ ਮੇਰਾ ਫਲਾਨਾ ਯਾਰ ਸੀਗਾ ਅਤੇ ਉਦੋਂ ਉਹ ਗਿਆ ਚਲਾ ਤਾਂ ਉਹ ਉੱਥੇ ਜਾ ਵੜਿਆ। ਜੇ ਮੇਰਾ ਦਾਦੇ ਨੇ ਮੈਨੂੰ ਇਹ ਗੱਲਾਂ ਦੱਸੀਆਂ, ਮੈਂ ਉੱਥੇ ਬਹਿ ਕੇ ਇਹ ਚੀਜ਼ਾਂ ਮਹਿਸੂਸ ਕੀਤੀਆਂ ਹੋਣਗੀਆਂ ਵੀ ਮੇਰੇ ਦਾਦੇ ਦੇ ਕੋਈ ਯਾਰ ਦਾ ਇੱਥੋਂ ਕੋਈ ਪੋਤਰਾ ਹੋਊਗਾ, ਕੋਈ ਪੜੋਤਾ ਹੋਊਗਾ, ਤਾਂ ਉਹ ਵੀ ਤਾਂ ਇਹੀ ਚੀਜ਼ਾਂ ਹੀ ਸੋਚਦੇ ਆ ਨਾ। ਉਹਨਾਂ ਦੇ ਵਿੱਚ ਵੀ ਤਾਂ ਇਹੀ ਦਿਲ ਆ ਆਪਣੇ ਵਾਲਾ ਹੀ, ਗਏ ਤਾਂ ਉਹ ਵੀ ਇੱਥੋਂ ਹੀ ਆ, ਇਸੇ ਹੀ ਧਰਤੀ ਤੋਂ ਗਏ ਆ ਨਾ, ਵੀ ਉਹ ਦਿਲ ਤਾਂ ਇੱਕੋ ਜਿਹਾ ਹੀ ਆ। ਪਰ ਜੇਕਰ ਇਹ ਚੀਜ਼ਾਂ ਖੁੱਲ੍ਹ ਜਾਣ ਨਾ, ਇੱਕ ਪਰਿਵਾਰ ਦੁਬਾਰੇ ਫੇਰ ਇਕੱਠੇ ਹੋ ਜਾਣ, ਜਿਹਦਾ ਕਿ ਇਕੱਠਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜਿਹੜਾ ਕਿ ਹੁਣ ਵੀਜ਼ਾ ਲੈ ਕੇ ਨਨਕਾਣਾ ਸਾਹਿਬ ਜਾਣਾ ਪੈਂਦਾ, ਠੀਕ ਆ, ਆਗਿਆ ਲੈ ਕੇ ਨਨਕਾਣਾ ਸਾਹਿਬ ਮੱਥਾ ਟੇਕਣ ਜਾਣਾ ਪੈਂਦਾ, ਉਹ ਆਪਾਂ ਇੱਕ ਸਿਰਫ ਕਾਗਜ਼ ਦਿਖਾ ਕੇ, ਇੱਕ ਪਾਸਪੋਰਟ ਦਿਖਾ ਕੇ, ਆਪਦੀ I D card ਵਿਖਾ ਕੇ ਇੱਕ ਜਾ ਸਕਦੇ ਹੋਵਾਂਗੇ। ਕੋਈ ਵੀਜ਼ੇ ਦਾ ਝੰਜਟ ਨਹੀਂ, ਕੋਈ ਕੁਛ ਨਹੀਂ। ਜਿਹੜੀ ਪਿੱਛੋਂ ਦਿੱਲੀ ਤੋਂ ਮੁਲਤਾਨ ਰੋਡ ਦੀ ਮੈਂ ਗੱਲ ਕਰਦਾ ਸੀਗਾ, ਉਹ ਰੋਡ ਆ ਜਿੱਥੇ ਆਪਣੇ ਦੋਨਾਂ ਮੁਲਕਾਂ ਦੇ ਝੰਡੇ ਲੱਗੇ ਵੇ ਆ, ਇਹੀ ਉਹ ਰੋਡ ਬਣਦਾ। ਇੱਥੇ ਆ ਕੇ ਉਹ ਰੋਡ ਖਤਮ ਹੁੰਦਾ ਮੰਨ ਲਓ। ਅਤੇ ਇਹੀ ਜੇ ਇਹ ਟਰੇ ਖੁੱਲ੍ਹ ਜਾਵੇ ਪਾਕਿਸਤਾਨ ਦਾ ਬਾਰਡਰ ਹੈ ਨਾ, ਤਾਂ ਇਹੀ ਇੱਥੋਂ ਦੀ ਉਹ ਸੜਕ ਬਣੂਗੀ, ਤਾਂ ਇੱਥੋਂ ਦੀ ਟਰੱਕ ਜਾਇਆ ਕਰਨਗੇ, ਇੱਥੋਂ ਦੀ ਆਪਣੀਆਂ ਗੱਡੀਆਂ ਲੰਘਿਆ ਕਰਨਗੀਆਂ, ਕਿੱਡਾ ਚੰਗਾ ਮਾਹੌਲ ਹੋ ਜਾਊਗਾ। ਅਤੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਵੀ ਜਿਹੜੇ ਉੱਧਰ ਪਾਕਿਸਤਾਨ ਦੇ ਵਿੱਚ ਲੋਕਾਂ ਕੋਲੇ ਕੰਮਕਾਰ ਘੱਟ ਗਏ, ਲੋਕਾਂ ਕੋਲੇ ਪੈਸਾ ਘੱਟ ਗਿਆ, ਉਹ ਕੰਮਕਾਰ ਹੋਰ ਵੱਧ ਜਾਣਗੇ, ਹੋਰ ਪੈਸਾ ਆ ਜਾਊਗਾ ਜਿਹਦੇ ਨਾਲ, ਅਤੇ ਲੋਕਾਂ ਦੇ ਵਿੱਚ ਇੱਕ ਮਿਲਣ ਜੁਲਣ ਦੀ ਜਿਹੜੀ ਭਾਵਨਾ ਹੋਰ ਵੱਧ ਜੂਗੀ। ਲੋਕ ਆਪਦੇ ਪੁਰਾਣੇ ਘਰ ਵੇਖ ਸਕਣਗੇ, ਆਪਦੀਆਂ ਪੁਰਾਣੀਆਂ ਜਗ੍ਹਾ ਵੇਖ ਸਕਣਗੀਆਂ। ਕੁਛ ਬਜ਼ੁਰਗ ਤਾਂ ਕਹਿੰਦੇ ਉਸ ਟਾਈਮ ਇੱਦਾਂ ਦੇ ਸੀਗੇ ਜਿਨ੍ਹਾਂ ਨੂੰ ਜਦੋਂ ਲੱਗਿਆ ਵੀ ਰੌਲਾ ਪੈ ਗਿਆ, ਤਾਂ ਆਪਦੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਜਿਹੜੀ ਸੀਗੀ ਉਹ ਕਿਸੇ ਜਗ੍ਹਾ 'ਤੇ ਨੱਪ ਗਏ, ਤਾਂ ਉਹਨਾਂ ਨੇ ਘਰੇ ਜਾ ਕੇ ਦੱਸਿਆ ਵੀ ਹਾਂ ਬਈ ਫਲਾਨੀ ਥਾਂ 'ਤੇ ਪਈ ਆ। ਪਹਿਲਾਂ ਤਾਂ ਉਹ ਇਹ ਸੋਚਦੇ ਰਹੇ ਸਾਰੀ ਉਮਰ ਵੀ ਸ਼ਾਇਦ ਅਸੀਂ ਅੱਜ ਜਾਵਾਂਗੇ, ਸ਼ਾਇਦ ਅਸੀਂ ਕੱਲ੍ਹ ਜਾਵਾਂਗੇ, ਅਤੇ ਜਦੋਂ ਲੱਗਿਆ ਵੀ ਨਹੀਂ ਜਾ ਸਕਦੇ, ਫਿਰ ਉਹਨਾਂ ਨੇ ਆਪਦੇ ਬੱਚਿਆਂ ਨੂੰ ਦੱਸਿਆ, ਤਾਂ ਬੱਚਿਆਂ ਨੇ।
ਬੱਚਿਆਂ ਨੂੰ ਵੀ ਆਉਣ ਦਾ ਜੇ ਆਪਾਂ ਗੱਲ ਕਰੀਏ ਤਾਂ ਸਮਾਂ ਨਹੀਂ ਮਿਲਿਆ ਗਾ, ਕਿਉਂਕਿ ਆਪਣੇ ਸਿਸਟਮ ਹੀ ਇੱਦਾਂ ਦਾ ਹੈਗਾ ਨਾ ਵੀ ਹੁਣ ਆਪਾਂ ਤਾਂ ਪਾਕਿਸਤਾਨ ਜਾ ਸਕਦੇ ਹਾਂ, ਬਟ ਉਹਨਾਂ ਨੂੰ ਅੰਬੈਸੀ ਆਪਣੀ ਵੀਜ਼ਾ ਨਹੀਂ ਦਿੰਦੀ ਗੀ, ਅਤੇ ਉਹਨਾਂ ਤੋਂ ਵੀ ਆਇਆ ਨਹੀਂ ਗਿਆ। ਅਤੇ ਵੇਖੋ ਉਹ ਇੱਕ ਬਜ਼ੁਰਗ ਦੀ, ਜਿਹੜੇ ਬਜ਼ੁਰਗ ਨੇ ਪਤਾ ਨਹੀਂ ਭੁੱਖੇ ਰਹਿ ਕੇ, ਪਤਾ ਨਹੀਂ ਤਿਹਾਏ ਰਹਿ ਕੇ, ਪਿਆਸੇ ਰਹਿ ਕੇ ਕਿਵੇਂ ਉਹ ਜਮ੍ਹਾਂ ਪੂੰਜੀ ਆਪਦੀ ਬਣਾਈ ਹੋਊਗੀ, ਅਤੇ ਜਿਹੜੀ ਬਣਾ ਕੇ ਅਤੇ ਨੱਪ ਗਿਆ ਕਿਸੇ ਕਮਰੇ ਦੀ ਚੁੰਡ ਨਾਲ, ਕਿਸੇ ਨਿਸ਼ਾਨੀ 'ਤੇ ਲਾ ਕੇ, ਕਿਸੇ ਮੰਨ ਕੇ ਚੱਲੋ ਨਿੰਮ ਦੇ ਮੁੱਢ ਨਾਲ ਨੱਪ ਗਿਆ, ਤਾਂ ਉਹ ਉਹਨੂੰ ਕੱਢਣ ਦਾ, ਉਹਨੂੰ ਕੀ ਉਹਦੇ ਅਗਾਂਹ ਬੱਚਿਆਂ ਨੂੰ ਵੀ ਕੱਢਣ ਦਾ ਹੁਕਮ ਨਹੀਂ ਮਿਲਿਆ। ਦੇਖੋ ਉਹ ਕਿੱਦਾਂ ਦੀ ਕਿੱਦਾਂ ਦਾ ਪੈਸਾ ਲੱਗਿਆ ਹੋਊ ਉਹਦੇ 'ਤੇ, ਹੈ ਨਾ, ਅਤੇ ਬਜ਼ੁਰਗ ਨੇ ਕਿੰਨੀਆਂ ਉਹਦੀਆਂ ਚੀਜ਼ਾਂ ਸੋਚੀਆਂ ਹੋਣਗੀਆਂ, ਕੀ ਉਹਦੇ 'ਤੇ ਸੋਚਿਆ ਹੋਊ ਵੀ ਮੈਂ ਆਹ ਇਸ ਟਾਈਮ 'ਤੇ ਵਰਤੂੰਗਾ, ਆਹ ਮੈਂ ਆਪਦੇ ਪੁੱਤ ਨੂੰ ਵਿਆਹ ਵਿਆਹੁਣ ਵੇਲੇ ਪਾਊਂਗਾ, ਆਹ ਮੈਂ ਆਪਦੀ ਨੂੰਹ ਨੂੰ ਜਦੋਂ ਲੈ ਕੇ ਆਇਆ ਘਰੇ ਉਦੋਂ ਪਾਊਂਗਾ, ਆਹ ਮੈਂ ਜਿੱਦਣ ਧੀ ਵਿਆਹੀ ਮੈਂ ਉੱਦਣ ਪਾਊਂਗਾ। ਪਰ ਵੇਖੋ ਉਹ ਕਦੇ ਪਾਉਣ ਦਾ ਹੁਕਮ ਹੀ ਨਹੀਂ ਹੋਇਆ ਉਹਨੂੰ, ਉਹ ਨੱਪੀਆਂ ਹੀ ਰਹਿ ਗਈਆਂ ਚੀਜ਼ਾਂ। ਇਹਨਾਂ ਚੀਜ਼ਾਂ ਨੂੰ ਜਦੋਂ ਆਪਾਂ ਡੂੰਘਾ ਹੋ ਕੇ ਸੋਚਦੇ ਹਾਂ ਨਾ, ਤਾਂ ਮਨ ਦੇ ਵਿੱਚੋਂ ਇੱਕ ਰੁੱਗ ਨਿਕਲਦਾ ਜਿਹੜਾ ਕਿ ਚੀਕ ਬਹੁਤ ਉੱਚੀ ਮਾਰਦਾ। ਹੁਣ ਉੱਥੇ ਬੈਠਿਆਂ ਆਪਣੇ ਜਿਹੜੇ ਆਪਣੇ ਵਾਲੇ ਪਾਸੇ ਜਿਹੜੇ ਬੰਦੇ ਬੈਠੇ ਸੀਗੇ, ਜਿਹੜੇ ਲੋਕ ਦੇਖਣ ਵਾਸਤੇ ਉਹਨੂੰ ਗਏ ਸੀਗੇ, ਉਹ ਬਹੁਤ ਉੱਚੀ ਉੱਚੀ ਉੱਥੇ ਰੌਲਾ ਪਾਉਣ, ਇੱਕ ਦੂਜੇ ਨੂੰ ਮਸ਼ਕਰੀਆਂ ਕਰਨ ਉੱਥੇ। ਅਤੇ ਇੱਥੋਂ ਤੱਕ ਕਿ ਇਹ ਜਦੋਂ ਆਪਣੇ ਵਾਲੇ ਪਾਸੋਂ ਕੋਈ ਇਨਕਲਾਬ ਜਿੰਦਾਬਾਦ ਦਾ ਨਾਅਰਾ ਲੱਗਦਾ ਸੀਗਾ, ਤਾਂ ਉੱਧਰ ਜੇ ਉਹਨਾਂ ਨੇ ਕਿਤੇ ਦੋ ਮਿੰਟ ਵਾਸਤੇ ਚੁੱਪ ਹੋ ਜਾਣਾ ਨਾ ਵੀ ਚੱਲ ਕੋਈ ਨਾ ਇਹ ਲਾਈ ਜਾਂਦੇ ਆ, ਪਹਿਲਾਂ ਆਪਾਂ ਇਹਨਾਂ ਨੂੰ ਨਾਅਰਾ ਲਾ ਲੈਣ ਦੇਈਏ, ਆਪਾਂ ਬਾਅਦ 'ਚ ਬੋਲਦੇ ਹਾਂ, ਤਾਂ ਉਨੇ ਟਾਈਮ ਨੂੰ ਆਪਣੇ ਵਾਲੇ ਇੰਨੇ ਸ਼ਰਾਰਤੀ ਹੁੰਦੇ ਸੀਗੇ ਕਿ ਇਹ ਕਹਿ ਦਿੰਦੇ ਸੀਗੇ ਉਹ ਬੋਲੋ ਹੁਣ, ਤੁਸੀਂ ਕਿਉਂ ਨਹੀਂ ਬੋਲਦੇ। ਇੱਕ ਦੂਜੇ ਨੂੰ ਉੱਥੇ ਪਰੇਡ ਦੇ ਵਿੱਚ ਹੀ ਇੱਕ ਦੂਜੇ ਨੂੰ ਮਖੌਲ ਜਿਹੜੇ ਕਿ ਕਰਦੇ ਸੀਗੇ, ਉਹ ਇਵੇਂ ਪਾਕਿਸਤਾਨ ਵਾਲੇ ਕਰਦੇ ਸੀ, ਇਵੇਂ ਆਪਾਂ ਕਰਦੇ ਸੀਗੇ। ਬਹੁਤ ਚੰਗਾ ਮਾਹੌਲ ਸੀ ਉੱਥੇ। ਅਤੇ ਹੁਣ ਵੇਖੋ ਹੈ ਨਾ ਝੰਡੇ ਨੂੰ ਉਤਾਰਨ ਦੀ ਜਿਹੜੀ ਰਸਮ ਹੋਊਗੀ ਇੱਥੇ, ਅਤੇ ਇੱਥੇ ਤੁਸੀਂ ਵੀਡੀਓ 'ਚ ਪੂਰੀ ਗੌਰ ਰੱਖਿਆ ਜੋ ਵੀ ਜਿਹੜਾ ਪਾਕਿਸਤਾਨ ਦਾ ਜਵਾਨ ਆ ਉਹਨੇ ਇੰਡੀਆ ਵਾਲੇ ਪਾਸੇ ਆ ਜਾਣਾ, ਅਤੇ ਜਿਹੜਾ ਆਪਣੇ ਇੰਡੀਆ ਦਾ ਜਵਾਨ ਆ ਉਹਨੇ ਪਾਕਿਸਤਾਨ ਵਾਲੇ ਪਾਸੇ ਜਾਣਾ, ਅਤੇ ਦੋਨਾਂ ਝੰਡੇ ਥੱਲੇ ਆਉਣਗੇ, ਥੱਲੇ ਉਹਨਾਂ ਨੂੰ ਲਾਹਿਆ ਜਾਊਗਾ ਪੂਰੇ ਸਤਿਕਾਰ ਨਾਲ, ਪੂਰੀ ਮਰਿਆਦਾ ਦੇ ਨਾਲ। ਤਾਂ ਉੱਥੋਂ ਹੀ ਉਹਨਾਂ ਨੂੰ ਜਿਹੜਾ ਤਹਿ ਲਾ ਕੇ ਜਿਵੇਂ ਉਹਨਾਂ ਨੂੰ ਕੈਰੀ ਕਰਨਾ ਹੁੰਦਾ, ਇਹਨਾਂ ਨੂੰ ਦੱਸਿਆ ਗਿਆ ਹੋਊਗਾ ਹੈ ਨਾ, ਉੱਦਾਂ ਹੀ ਕੈਰੀ ਕਰਕੇ ਤਾਂ ਉੱਥੋਂ ਖੜ੍ਹ ਕੇ ਫਿਰ ਇੱਕ ਦੂਜੇ ਨੂੰ ਉੱਚਾ ਕਰ ਕਰਕੇ ਵਿਖਾਉਣਗੇ। ਅਤੇ ਬਹੁਤ ਚੰਗਾ ਲੱਗਿਆ ਉੱਥੇ, ਬਹੁਤ ਵਧੀਆ ਮਾਹੌਲ ਸੀਗਾ।
ਜਿਹੜਾ ਕਿ ਪਾਕਿਸਤਾਨ ਆਪਾਂ ਸੋਰੀ ਹੁਸੈਨੀਵਾਲਾ ਜਾਂ ਫਾਜ਼ਿਲਕਾ ਜਾਂ ਬਾਘਾ ਬਾਰਡਰ ਦੇ ਨੇੜੇ ਨੇੜੇ ਜੋ ਵੀ ਆਪਣੇ ਰਹਿੰਦਾ ਨਾ, ਤਾਂ ਉਹਨੂੰ ਇੱਕ ਵਾਰੀ ਜ਼ਰੂਰ ਦੇਖਣਾ ਚਾਹੀਦਾ। ਜੇਕਰ ਕੋਈ ਹੁਸੈਨੀਵਾਲਾ ਦੇ ਨੇੜੇ ਨਹੀਂ ਹੈਗਾ, ਫਾਜ਼ਿਲਕਾ ਦੇ ਨੇੜੇ ਨਹੀਂ ਹੈਗਾ, ਤਾਂ ਆਪਣੇ ਪਰਿਵਾਰਾਂ ਦੇ ਵਿੱਚ ਆਪਣੇ ਪੰਜਾਬ 'ਚੋਂ ਲਗਭਗ ਸਾਰੇ ਵਰਲਡ ਦੇ ਵਿੱਚੋਂ ਹੀ ਲੋਕ ਅੰਮ੍ਰਿਤਸਰ ਆਉਂਦੇ ਆ ਦਰਬਾਰ ਸਾਹਿਬ ਮੱਥਾ ਟੇਕਣ, ਤਾਂ ਉੱਥੇ ਬਾਘਾ ਬਾਰਡਰ ਨੂੰ ਜਿਹੜੀਆਂ ਜਾਂਦੀਆਂ ਹੈਗੀਆਂ ਆਟੋ ਊਟੋ ਜਾਂਦੇ ਆ, ਹੋਰ ਟੈਕਸੀਆਂ ਵੀ ਜਾਂਦੀਆਂ ਹੈਗੀਆਂ, ਤਾਂ ਉੱਥੋਂ ਜਾ ਕੇ ਪਰੇਡ ਜ਼ਰੂਰ ਦੇਖਣੀ ਚਾਹੀਦੀ ਹੈ। ਇਹ ਹਰ ਰੋਜ਼ ਸ਼ਾਮ ਨੂੰ ਹੁੰਦੀ ਆ ਅਤੇ ਪਰੇਡ ਦੇਖਦੇ ਸਮੇਂ ਨਾ ਇੱਕ ਮਨ ਦੇ ਵਿੱਚ ਅਜੀਬ ਜਿਹੀ ਖੁਸ਼ੀ ਅਤੇ ਅਜੀਬ ਜਿਹਾ ਹੀ ਚਾਅ ਹੁੰਦਾ। ਬੰਦਾ ਪਰੇਡ ਦੇਖਦੇ ਸਮੇਂ ਨਾ ਜਦੋਂ ਸਾਹਮਣੇ ਪਾਕਿਸਤਾਨ ਦਾ ਝੰਡਾ ਅਤੇ ਆਪਣਾ ਝੰਡਾ ਹੁੰਦਾ ਅਤੇ ਆਪਣੇ ਫੌਜੀ ਅਤੇ ਉਹਨਾਂ ਦੇ ਫੌਜੀ ਇਕੱਠੇ ਹੁੰਦੇ ਆ, ਅਤੇ ਉਦੋਂ ਯਕੀਨ ਕਰਿਆ ਜੋ ਦੁਨੀਆ ਦੀ ਕੋਈ ਵੀ ਟੈਨਸ਼ਨ ਨਹੀਂ ਮਨ 'ਤੇ ਹੁੰਦੀ ਗੀ। ਪਤਾ ਨਹੀਂ ਕਿਉਂ ਵੀ ਅਜੀਬ ਜਿਹੀ ਖੁਸ਼ੀ ਚੜ੍ਹ ਜਾਂਦੀ ਹੈ ਮਨ ਦੇ ਵਿੱਚ ਨਾ, ਬੜਾ ਅੱਥਰਾ ਜਿਹਾ ਚਾਅ ਚੜ੍ਹ ਜਾਂਦਾ ਵੀ ਐਂ ਜੀ ਕਰਦਾ ਯਾਰ ਨਾ ਛਾਲ ਮਾਰ ਕੇ ਸ਼ਾਇਦ ਉੱਧਰ ਜਾਂਦੇ ਰਹੀਏ, ਹੁਣੇ ਕਹਿ ਦੇਣ ਵੀ ਯਾਰ ਖੁੱਲ੍ਹਾ ਜਾਓ ਭਾਜੋ। ਆ ਇੱਥੇ ਤੁਸੀਂ ਬੜੀ ਗੌਰ ਰੱਖਿਆ ਜੋ ਵੀ ਵੇਖੋ ਕਿਵੇਂ ਉਹਨਾਂ ਨੇ ਝੰਡਾ ਲਾਹਿਆ ਹੈ ਨਾ, ਅਤੇ ਇੱਥੇ ਹੁਣ ਵੇਖੋ ਉੱਚਾ ਕਰ ਕਰਕੇ ਨਾ ਦੋਨੋਂ ਫੌਜੀ ਭਾਰਤ ਦਾ ਵੀ ਅਤੇ ਪਾਕਿਸਤਾਨ ਦਾ ਵੀ ਉੱਚਾ ਕਰ ਕਰਕੇ ਇੱਕ ਦੂਜੇ ਨੂੰ ਅੱਡੀਆਂ ਚੱਕ ਚੱਕ ਕੇ ਦਿਖਾਉਣਗੇ ਅਤੇ ਬਹੁਤ ਵਧੀਆ ਬਾਈ ਲੱਗਿਆ। ਜਿੰਨਾ ਜਦੋਂ ਵੀ ਕਦੇ ਵੀ ਕਿਸੇ ਨੂੰ ਵੀ ਮੌਕਾ ਮਿਲਦਾ ਨਾ ਭਾਰਤ ਅਤੇ ਪਾਕਿਸਤਾਨ ਦੀ ਇਹਦੀ ਪਰੇਡ ਦੇਖਣ ਦਾ, ਤਾਂ ਜ਼ਰੂਰ ਜਾਇਆ ਕਰੋ, ਬੱਚਿਆਂ ਨੂੰ ਲਿਜਾਇਆ ਕਰੋ। ਇੱਥੇ ਆਪਣੀਆਂ ਹੋਈਆਂ ਜੰਗਾਂ ਦੇ ਵੀ ਵੇਰਵੇ ਦੱਸੇ ਗਏ ਆ, ਪੁਰਾਣੇ ਹੋਰ ਵੀ ਵੈਪਨ ਵੀ ਪਏ ਆ ਪੁਰਾਣੇ, ਉਹ ਵੀ ਦਿਖਾਇਆ ਕਰੋ, ਤਾਂ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਹੈ ਨਾ ਸਾਡਾ ਗੁਆਂਢੀ ਮੁਲਕ ਦੇ ਨਾਲ ਸਾਡਾ ਰਿਸ਼ਤਾ ਕੀ ਆ, ਉਹ ਸਾਡੇ ਲੱਗਦੇ ਕੀ ਆ। ਇਹਨਾਂ ਨੂੰ ਬੱਚਿਆਂ ਨੂੰ ਫੇਰ ਹੀ ਪਤਾ ਲੱਗੂਗਾ। ਪਰੇਡ ਹੋ ਗਈ ਹੈ ਨਾ, ਹੁਣ ਉਹੀ ਗੇਟ ਲੱਗ ਜਾਣੇ ਆ, ਉਹੀ ਇਹ ਬਾਰਡਰ ਬਣ ਜਾਣਾ ਦੁਬਾਰੇ, ਉਹੀ ਪਾਕਿਸਤਾਨ ਦਾ ਬਣ ਜਾਣਾ, ਉਹੀ ਹਿੰਦੁਸਤਾਨ ਦਾ ਬਣ ਜਾਣਾ। ਅਤੇ ਬਹੁਤ ਵਧੀਆ ਲੱਗਿਆ ਉੱਥੇ ਜਾ ਕੇ, ਜ਼ਰੂਰ ਜਾਇਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ। ਬਹੁਤ ਬਹੁਤ ਧੰਨਵਾਦ।